Kuwait ਚੰਗੇ ਭਵਿੱਖ ਦੀ ਭਾਲ ਦੇ ਵਿੱਚ ਗਏ ਅਤੇ ਕੰਮ ਕਰਨ ਗਏ ਤਿੰਨ ਪੰਜਾਬੀ ਨੌਜਵਾਨਾਂ ਦੀ ਭਿਆਨਕ ਅਤੇ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਿਸ ਨੂੰ ਸੁਣ ਕੇ ਹੁਣ ਪਿੰਡ ਵਾਸੀਆਂ, ਪਰਿਵਾਰ ਵਾਸੀਆਂ ਅਤੇ ਇਲਾਕਾ ਨਿਵਾਸੀਆਂ ਦੇ ਵਿੱਚ ਸ਼ੋਕ ਦੀ ਲਹਿਰ ਜ਼ਰੂਰ ਦੌੜ ਗਈ ਹੈ। ਦਰਅਸਲ ਸੱਤ ਜਿਹੜੇ ਲੋਕ ਸੀ ਉਹ ਜਦੋਂ Kuwait ਇੱਕ ਕਾਰ ਰਾਹੀਂ ਆਪਣੇ ਕੰਮ ਤੇ ਨਿਕਲੇ ਤਾਂ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਉਸ ਸੱਤ ਨੌਜਵਾਨਾਂ ਦੇ ਵਿੱਚ ਤਿੰਨ ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਨੇ ਅਤੇ ਦੋ ਨੌਜਵਾਨ ਪਾਕਿਸਤਾਨ ਪੰਜਾਬ ਦੇ ਨਾਲ ਸੰਬੰਧਿਤ ਨੇ, ਪਰ ਇੱਕ ਨੌਜਵਾਨ ਗੁਰਦਾਸਪੁਰ ਬਟਾਲੇ ਦਾ, ਇੱਕ ਅੰਮ੍ਰਿਤਸਰ ਦਾ ਅਤੇ ਇੱਕ ਜਲੰਧਰ ਦਾ ਨੌਜਵਾਨ ਹੈ, ਜਿਸ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤੁਹਾਨੂੰ ਗੁਰਦਾਸਪੁਰ ਦੇ ਨੌਜਵਾਨ ਦੇ ਮਾਤਾ ਅਤੇ ਪਿਤਾ ਅਤੇ ਭਰਾ ਦੀ ਗੱਲਬਾਤ ਵੀ ਸੁਣਾਵਾਂਗੇ ਕਿ ਉਹਨਾਂ ਦੇ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਇਸ ਘਟਨਾ ਤੋਂ ਬਾਅਦ, ਕਿਵੇਂ ਹੀ ਉਹਨਾਂ ਨੂੰ ਜਦੋਂ ਮੌਤ ਬਾਰੇ ਪਤਾ ਲੱਗਿਆ ਆਪਣੇ ਭਰਾ ਦੀ, ਇੱਕ ਭਰਾ ਨੂੰ, ਤਾਂ ਉਹਨਾਂ ਨੇ ਕੀ ਕਿਹਾ, ਇਸ ਬਾਰੇ ਵੀ ਤੁਹਾਨੂੰ ਗੱਲ ਕਰਾਵਾਂਗੇ ਉਹਨਾਂ ਦੀ। ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਦਰਦਨਾਕ ਹਾਦਸੇ ਦੇ ਕਾਰਨ ਜਿਹੜਾ ਹੁਣ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਜ਼ਰੂਰ ਦੌੜ ਗਈ ਹੈ। ਵਿਦੇਸ਼ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ ਗਏ ਨੌਜਵਾਨ, ਜਿਨ੍ਹਾਂ ਨਾਲ Kuwait ਵਿੱਚ ਇੱਕ ਸੜਕ ਹਾਦਸਾ ਵਾਪਰਿਆ ਅਤੇ ਇਸ ਹਾਦਸੇ ਵਿੱਚ ਸੱਤ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ। ਇਹਨਾਂ ਸੱਤ ਨੌਜਵਾਨਾਂ ਦੇ ਵਿੱਚੋਂ ਭਾਰਤ ਪਾਕਿਸਤਾਨ ਸਰਹੱਦ ਕਸਬਾ ਡਰੌਂਗਲਾ ਦਾ ਇੱਕ ਨੌਜਵਾਨ ਜਗਦੀਪ ਸਿੰਘ ਮੰਗਾ ਵੀ ਸ਼ਾਮਲ ਸੀ। ਜਾਣਕਾਰੀ ਅਨੁਸਾਰ ਮ੍ਰਿਤਕਾਂ ਵਿੱਚ ਦਰੌਂਗਲਾ ਦੇ ਨੌਜਵਾਨ ਤੋਂ ਇਲਾਵਾ ਇੱਕ ਨੌਜਵਾਨ ਅੰਮ੍ਰਿਤਸਰ ਦਾ, ਇੱਕ ਜਲੰਧਰ ਦਾ ਅਤੇ ਇੱਕ ਨੌਜਵਾਨ ਪਾਕਿਸਤਾਨ ਦੇ ਵੀ, ਇੱਕ ਨਹੀਂ ਦੋ ਨੌਜਵਾਨ, ਸੌਰੀ ਦੋ ਨੌਜਵਾਨ ਜਿਹੜੇ ਪਾਕਿਸਤਾਨ ਨਾਲ ਵੀ ਸੰਬੰਧਿਤ ਦੱਸੇ ਜਾ ਰਹੇ ਨੇ। ਦੋ ਨੌਜਵਾਨਾਂ ਦੀ ਹਾਲੇ ਤੱਕ ਸ਼ਨਾਖਤ ਨਹੀਂ ਹੋ ਸਕੀ ਹੈ। ਫਿਲਹਾਲ ਦੱਸ ਦਈਏ ਕਿ ਜਗਦੀਪ ਦੀ ਮੌਤ ਨਾਲ ਪਰਿਵਾਰ ਵਿੱਚ ਬੇਹੱਦ ਗਮਗੀਨ ਮਾਹੌਲ ਬਣ ਗਿਆ, ਕਿਉਂਕਿ ਜਗਦੀਪ ਹੈ ਜਿਹੜਾ ਗੁਰਦਾਸਪੁਰ ਨਾਲ ਸੰਬੰਧਿਤ ਸੀ। ਜਗਦੀਪ ਦਾ ਇੱਕ ਗਿਆਰਾਂ ਸਾਲਾ ਬੇਟਾ ਅਤੇ ਉਸ ਦਾ ਛੋਟਾ ਭਰਾ ਤੇ ਉਸ ਦੀ ਛੋਟੇ ਭਰਾ ਦੀ ਪਤਨੀ ਹੈ, ਪਰ ਜਿਹੜਾ ਜਗਦੀਪ ਹੈ ਉਸ ਦੀ Kuwait ਦੇ ਵਿੱਚ ਮੌਤ ਹੋ ਗਈ ਹੈ ਇਸ ਦਰਦਨਾਕ ਹਾਦਸੇ ਦੇ ਵਿੱਚ। ਪਰਿਵਾਰ ਦੀ ਮਾਲੀ ਹਾਲਤ ਹੈ ਜਿਹੜੀ ਉਹ ਬਹੁਤ ਖਰਾਬ ਹੈ। ਪਰਿਵਾਰ ਨੇ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਜਗਦੀਪ ਦੀ ਜਿਹੜੀ ਡੈੱਡ ਬੋਡੀ ਹੈ ਉਹ ਭਾਰਤ ਲਿਆਂਦੀ ਜਾਵੇ ਅਤੇ ਉਸ ਦੀ ਜਿਹੜਾ ਬਾਡੀ ਦਾ ਸੰਸਕਾਰ ਭਾਰਤ ਦੇ ਵਿੱਚ ਕੀਤਾ ਜਾਵੇ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਤੋਂ Kuwait ਤੋਂ ਇੱਕ ਜਾਣਕਾਰੀ ਪ੍ਰਾਪਤ ਹੋਈ, ਜਿਸ ਦੇ ਵਿੱਚ ਆਪਦੇ ਭਰਾ ਨਾਲ ਦੋਸਤ ਨਾਲ ਰਹਿੰਦੇ ਉਸ ਦੇ ਦੋਸਤ ਨੇ ਦੱਸਿਆ ਕਿ ਕਿਵੇਂ ਜਿਹੜਾ Kuwait ਦੇ ਵਿੱਚ ਕੰਮ ਕਰਨ ਆਏ ਉਸ ਦੇ ਭਰਾ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਸੋ ਇਸ ਘਟਨਾ ਦੇ ਮਿਲਦੇ ਹੀ ਪਰਿਵਾਰ ਦੇ ਵਿੱਚ ਜਿਹੜੀ ਸ਼ੋਕ ਦੀ ਲਹਿਰ ਹੈ ਉਹ ਦੌੜ ਗਈ ਹੈ। ਉਕਤ ਨੌਜਵਾਨ ਘਰੋਂ ਕੰਮ ਦੇ ਲਈ ਨਿਕਲੇ ਸਨ ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿਸ ਦੌਰਾਨ ਮੌਕੇ ਤੇ ਹੀ ਸੱਤ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚੋਂ ਕੱਲ੍ਹ ਹੀ ਇੱਕ ਦੀ ਪਹਿਚਾਣ ਉਹਨਾਂ ਦੇ ਭਰਾ ਯਾਨੀ ਕਿ ਜਗਦੀਪ ਵਜੋਂ ਹੋਈ ਹੈ। ਜਗਦੀਪ ਦਾ ਪਰਿਵਾਰ ਸਾਹਮਣੇ ਆਇਆ। ਜਗਦੀਪ ਦੇ ਭਰਾ ਨੇ ਕਿਹਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ, ਸਾਡੇ ਭਰਾ ਦੀ ਡੈੱਡ ਬੋਡੀ ਹੈ ਜਿਹੜੀ Kuwait ਤੋਂ ਵਾਪਸ ਆਉਣੀ ਚਾਹੀਦੀ ਹੈ ਤਾਂ ਜੋ ਅਸੀਂ ਆਪਣੇ ਹੱਥਾਂ ਦੇ ਨਾਲ ਸੰਸਕਾਰ ਕਰ ਸਕੀਏ। ਇਸ ਦੇ ਨਾਲ ਹੀ ਦੱਸ ਦਈਏ ਕਿ ਸੱਤ ਨੌਜਵਾਨਾਂ ਦੇ ਵਿੱਚ ਇੱਕ ਨੌਜਵਾਨ ਜਿਹੜਾ ਅੰਮ੍ਰਿਤਸਰ ਦਾ, ਇੱਕ ਜਲੰਧਰ ਦਾ ਵੀ ਹੈ। ਸੋ ਆਓ ਸੁਣਾਉਂਦੇ ਹਾਂ ਤੁਹਾਨੂੰ ਜਗਦੀਪ ਦੇ ਭਰਾ ਦਾ ਕੀ ਕਹਿਣਾ ਹੈ।
ਤੇ Kuwait ਕੰਮ ਕਰਦੇ ਸੀਗੇ ਤੇ ਨੌ ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ ਸੱਤ ਜਣੇ ਸੀਗੇ। ਦੋ ਉਹਨਾਂ ਨਾਲ ਪਾਕਿਸਤਾਨ ਦੇ ਦੱਸੇ ਜਾ ਰਹੇ ਨੇ ਤੇ ਪੰਜ ਬੰਦੇ ਇੱਧਰ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀ ਕਾਰ ਐਕਸੀਡੈਂਟ ਹੋਇਆ। ਤੇ ਉਹਨਾਂ ਵਿੱਚ ਅ, ਮੇਰੇ ਸੁਣਨ 'ਚ ਤੇ ਜਿਹੜੇ ਮੁੰਡੇ ਉੱਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ ਸੱਤੇ ਦੀ ਸੱਤਾਂ ਦੀ ਡੈਥ ਹੋ ਗਈ ਆ। ਤੇ ਬਾਕੀ ਇਹ ਆ ਵੀ ਪੰਜਾਂ ਕੁ ਦੀ ਸ਼ਨਾਖਤ ਹੋਈ ਆ ਤੇ ਦੋ ਬੰਦਿਆਂ ਦੀ ਹਾਲੇ ਕੋਈ ਸ਼ਨਾਖਤ ਸ਼ਨੂਖਤ ਨਹੀਂ ਹੋ ਰਹੀ। ਆਪਦੇ ਤੇ ਭਾਜੀ ਵੀ ਜਿੱਦਾਂ ਜਿੱਦਾਂ ਮੈਂ ਉੱਧਰ ਦੇ ਮੁੰਡੇ ਨੇ ਜਿਹੜੇ ਮਗਰ ਦੌੜ ਭੱਜ ਕਰ ਰਹੇ ਆ, ਮੈਂ ਉਹਨਾਂ ਨਾਲ WhatsApp 'ਤੇ ਕਾਲ ਕਰਦਾ ਜਾਂ ਫੋਨ 'ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ, ਪਤਾ ਲੱਗਣ 'ਚ ਆਉਂਦਾ ਕਿ ਇੱਕ ਜਲੰਧਰ ਦਾ, ਇੱਕ ਅੰਮ੍ਰਿਤਸਰ ਦਾ ਤੇ ਇੱਕ ਮੇਰਾ ਬ੍ਰਦਰ ਸੀਗਾ। ਡੇਢ ਸਾਲ ਪਹਿਲਾਂ ਗਿਆ ਸੀਗਾ।
ਡੇਢ ਪੌਣੇ ਪਿੱਛੇ।
ਪਰਿਵਾਰ 'ਚ ਬਸ ਮੇਰੇ ਭਾਬੀ ਜੀ ਨੇ ਤੇ ਮੇਰਾ ਬ੍ਰਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ, ਮੇਰੀ ਵਾਈਫ ਆ ਤੇ ਇੱਕ ਮੇਰਾ ਬੱਚਾ ਆ। ਮੰਗ ਭਾਜੀ ਇਹੋ ਹੀ।
ਕਿਉਂਕਿ ਵਿਦੇਸ਼ 'ਚ।